ਅਫੀਮ ਬੇਸਿਕਲੀ ਸਾਡੇ ਪੁਰਾਤਨ ਕਾਲ ਦਾ ਆਯੁਰਵੇਦ ਦੀ ਇੱਕ ਮੈਡੀਸਨ ਹੈ, ਜਿਹੜਾ ਬੇਸਿਕਲੀ ਅਸੀਂ ਇੱਕ ਪੇਨ ਕਿਲਰ ਕਹਿ ਸਕਦੇ ਹਾਂ ਕਿ ਉਹ ਸਾਨੂੰ ਦਰਦ ਮਹਿਸੂਸ ਨਹੀਂ ਹੋਣ ਦਿੰਦਾ। ਜੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਗੱਲ ਕਰੀਏ, ਜੇ ਕਿਸੇ ਨੂੰ ਕੋਈ ਦਰਦ ਹੁੰਦਾ ਸੀ, ਕਿਸੇ ਦੇ ਕੋਈ ਚੋਟ ਲੱਗ ਜਾਂਦੀ ਸੀ, ਕਿਸੇ ਦਾ ਕੋਈ ਵੀ ਪ੍ਰੋਬਲਮ ਹੈਗੀ ਹੈ, ਤਾਂ ਉਹਨੂੰ ਅਸੀਂ ਕੀ ਦੇ ਸਕਦੇ ਸੀ? ਉਸ ਟਾਈਮ ਤਾਂ ਗੋਲੀਆਂ ਨਹੀਂ ਹੁੰਦੀ ਸੀ, ਉਹ ਅਫੀਮ ਦਿੰਦੇ ਸੀ। ਔਰ ਅੱਜ ਅਸੀਂ ਕੀ ਕਹਿੰਦੇ ਹਾਂ ਕਿ ਅਫੀਮ ਖਾਣ ਨਾਲ ਸਾਡੇ ਸਰੀਰ ਦੀ ਸ਼ਮਤਾ ਵੱਧ ਜਾਂਦੀ ਹੈ। ਨਹੀਂ ਵੱਧਦੀ। ਅਫੀਮ ਪੇਨ ਕਿਲਰ ਹੈ। ਅਫੀਮ ਤੁਹਾਡੇ ਸਰੀਰ ਨੂੰ ਦਰਦ ਨਹੀਂ ਮਹਿਸੂਸ ਹੋਣ ਦਿੰਦਾ। ਤੁਸੀਂ ਪਾਗਲਾਂ ਦੀ ਤਰ੍ਹਾਂ ਕੰਮ ਕਰੀ ਜਾ ਰਹੇ ਹੋ, ਕੰਮ ਕਰੀ ਜਾ ਰਹੇ ਹੋ, ਜੋ ਵੀ ਕਰਦੇ ਹੋ, ਤੁਹਾਡਾ ਜਿਹੜਾ ਮਾਈਂਡ ਹੈ ਉਹ ਬਿਲਕੁਲ ਸਲੀਪਿੰਗ ਮੋਡ 'ਚ ਜਾ ਚੁੱਕਿਆ, ਜਿਸ ਕਰਕੇ ਉਹ ਤੁਹਾਡੇ ਬਾਡੀ ਦੇ ਦਰਦ ਨੂੰ ਮਹਿਸੂਸ ਨਹੀਂ ਕਰ ਪਾ ਰਿਹਾ। ਤੁਹਾਨੂੰ ਇਹ ਲੱਗਦਾ ਕਿ ਮੇਰਾ ਸਰੀਰ ਜ਼ਿਆਦਾ ਤਾਕਤਵਰ ਹੋ ਗਿਆ। ਬੇਸਿਕਲੀ ਉਹ ਤਾਕਤਵਰ ਨਹੀਂ ਹੋਇਆ, ਉਹਨੇ ਤੁਹਾਡੇ ਦਿਮਾਗ ਦੇ ਸੈਂਸਰਸ ਨੂੰ ਡੀਐਕਟੀਵੇਟ ਕਰਤਾ। ਤੁਹਾਨੂੰ ਇਹ ਲੱਗਦਾ ਅਸੀਂ ਬੜੇ ਵਧੀਆ ਤਰੀਕੇ ਨਾਲ ਜ਼ਿਆਦਾ ਜਾਨਦਾਰ ਹਾਂ। ਬੱਚੇ, ਜਦੋਂ ਤੱਕ ਪੰਤਾਲੀ ਪੰਜਾਹ ਸਾਲ ਦੀ ਉਮਰ ਹੈ ਨਾ, ਤੁਹਾਡੇ 'ਚ ਕੁਦਰਤੀ ਇੰਨਾ ਜੋਸ਼ ਹੈ ਕਿ ਤੁਹਾਨੂੰ ਕੋਈ ਬਾਹਰਲੀ ਚੀਜ਼ ਖਾ ਕੇ ਆਪਣੀ ਤਾਕਤ ਵਧਾਉਣ ਦੀ ਲੋੜ ਨਹੀਂ ਹੁੰਦੀ। ਇਹ ਜਿਹੜੀਆਂ ਮੈਡੀਸਨ ਸੀਗੀਆਂ, ਇਹ ਢਲਦੀ ਉਮਰ ਦੀਆਂ ਮੈਡੀਸਨ ਸੀਗੀਆਂ। ਫੋਰ ਐਗਜ਼ਾਮਪਲ, ਤੁਹਾਡੇ ਕੋਲ ਇੱਕ ਸਕੂਟਰ ਹੈ, ਉਹ ਸਕੂਟਰ ਸੌ ਦੀ ਸਪੀਡ ਤੇ ਚੱਲਦਾ ਹੈ। ਜੇ ਤੁਸੀਂ ਉਹਨੂੰ ਸੱਠ ਸੱਤਰ ਦੀ ਸਪੀਡ ਤੇ ਚਲਾਉਂਦੇ ਰਹਿੰਦੇ ਹੋ, ਉਹਦੀ ਲਾਈਫ ਜ਼ਿਆਦਾ ਰਹੇਗੀ, ਉਹਦਾ ਇੰਜਨ ਜ਼ਿਆਦਾ ਕੰਮ ਕਰੇਗਾ। ਜੇ ਤੁਸੀਂ ਇੱਕੋ ਸੌ ਦੇ ਸਪੀਡ ਵਾਲੇ ਸਕੂਟਰ ਨੂੰ ਇੱਕ ਸੌ ਦਸ ਤੇ ਚਲਾਉਂਦੇ ਰਹੋਗੇ, ਉਹਦਾ ਇੰਜਨ ਉਨੀ ਓ ਜਲਦੀ ਖਰਾਬ ਹੋਊਗਾ। ਅਗਰ ਸਾਡੇ ਸਰੀਰ ਦੀ ਸਮਰੱਥਾ ਹੈ ਕਿ ਸਾਡਾ ਸਰੀਰ ਸੌ ਕਿਲੋਮੀਟਰ ਪ੍ਰਤੀ ਘੰਟੇ ਨਾਲ ਕੰਮ ਕਰ ਸਕਦਾ ਹੈ, ਤੁਸੀਂ ਉਹਨੂੰ ਅਫੀਮ ਪਾ ਕੇ ਦੋ ਸੌ ਕਿਲੋਮੀਟਰ ਤੇ ਕੰਮ ਕਰਾਉਣਾ ਸ਼ੁਰੂ ਕਰਤਾ, ਕਿੰਨੀ ਕੁ ਦੇਰ ਚੱਲੇਗਾ ਦੋ ਸੌ ਕਿਲੋਮੀਟਰ ਪ੍ਰਤੀ ਘੰਟੇ ਤੇ? ਦੋ ਸਾਲ, ਚਾਰ ਸਾਲ, ਪੰਜ ਸਾਲ, ਆਫਟਰ that ਉਹ ਇੰਜਨ ਨੇ ਹੀ ਕੋਲੈਪਸ ਕਰ ਜਾਣਾ। ਬੇਸਿਕਲੀ ਇਹ ਮੈਡੀਸਨ ਕੀ ਸੀਗੀ, ਜੋ ਆਯੁਰਵੇਦ ਤੋਂ ਸ਼ੁਰੂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਸਪੋਜ਼ ਕਰੋ ਕੋਈ ਸੱਠ ਪੈਂਹਠ ਸਾਲ ਦਾ ਬਜ਼ੁਰਗ ਹੈ, ਜਿਹਦੀ ਹੁਣ ਸਪੀਡ ਸੌ ਤੋਂ ਅੱਸੀ ਹੋ ਗਈ, ਉਹ ਹਲਕੀ ਜਿਹੀ ਇਹਨੂੰ ਆਲਟਰਨੇਟਿਵਲੀ ਐਜ਼ ਅ ਮੈਡੀਸਨ ਲੈਂਦਾ ਸੀ ਸੋ that ਕਿ ਉਹਦੀ ਅੱਸੀ ਤੋਂ ਸਪੀਡ ਦੁਬਾਰਾ ਸੌ ਹੋ ਜਾਏ। ਅਸੀਂ ਸੌ ਦੀ ਸਪੀਡ ਤੇ ਕੁਦਰਤੀ ਨੈਚੁਰਲੀ ਤਾਕਤ ਹੋਣ ਦੇ ਬਾਵਜੂਦ ਆਪਣੇ ਸਰੀਰ ਦੀ ਸਪੀਡ ਨੂੰ ਦੋ ਸੌ ਕਰ ਦਿੰਦੇ ਹਾਂ, ਫਿਰ ਅਸੀਂ ਕੋਲੈਪਸ ਕਰ ਜਾਂਦੇ ਹਾਂ।